ਨੌਕਰੀ ਪੇਸ਼ਾ ਲੋਕਾਂ ਲਈ ਵੱਡੀ ਖੁਸ਼ਖਬਰੀ, ਨਵੇਂ ਵਿੱਤੀ ਸਾਲ ਦੀ ਆਮਦ, ਵਧੇਗੀ ਤਨਖਾਹ, ਸੱਤ ਤੋਂ ਅੱਠ ਫੀਸਦੀ ਦੀ ਦਰ ਨਾਲ ਵਧਣ ਦੀ ਉਮੀਦ, ਸਰਕਾਰ ਨੇ ਜਾਰੀ ਕੀਤੇ ਹੁਕਮ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਸਤਿ ਸ਼੍ਰੀ ਅਕਾਲ ਤੁਹਾਡੇ ਆਪਣੇ ਚੈਨਲ ਐਸ ਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਮਾਰਚ ਦਾ ਮਹੀਨਾ ਆਉਣ ਵਾਲਾ ਹੈ ਤੇ ਇਸ ਦੇ ਨਾਲ ਹੀ ਨੌਕਰੀ ਵਾਲਿਆਂ ਦੀ ਉਮੀਦ ਵੀ ਖਤਮ ਹੋਣ ਵਾਲੀ ਹੈ। ਨਵੇਂ ਵਿੱਤੀ ਸਾਲ ਦੀ ਆਮਦ ਦੇ ਨਾਲ ਨੌਕਰੀ ਕਰਨ ਵਾਲੇ ਲੋਕ ਵੀ ਆਪਣੀ ਤਨਖਾਹ ਵਧਣ ਦੀ ਉਡੀਕ ਕਰਨ ਲੱਗਦੇ ਹਨ। ਪ੍ਰਾਈਵੇਟ ਕੰਪਨੀਆਂ ਆਪਣੀ ਕਮਾਈ ਦੇ ਆਧਾਰ ਤੇ ਹੀ ਤਨਖਾਹ ਵਿੱਚ ਵਾਧਾ ਕਰਦੀਆਂ ਹਨ। ਇਸ ਦੌਰਾਨ ਇੱਕ ਖਬਰ ਆਈ ਹੈ ਕਿ ਇਸ ਸਾਲ ਕੰਪਨੀਆਂ ਦੀ ਕਮਾਈ ਅੱਠ ਫੀਸਦੀ ਵਧ ਸਕਦੀ ਹੈ। ਜ਼ਾਹਿਰ ਹੈ ਕਿ ਇਸ ਦਾ ਅਸਰ ਤਨਖਾਹ ਵਾਧੇ ਤੇ ਨਜ਼ਰ ਆਵੇਗਾ ਅਤੇ ਨੌਕਰੀ ਕਰਨ ਵਾਲਿਆਂ ਨੂੰ ਜ਼ਿਆਦਾ ਪੈਸਾ ਮਿਲ ਸਕਦਾ ਹੈ। ਘਰੇਲੂ ਰੇਟਿੰਗ ਏਜੰਸੀ ਆਈਸੀਆਰਏ ਨੇ ਸੋਮਵਾਰ ਨੂੰ ਕਿਹਾ ਹੈ ਕਿ ਗ੍ਰਾਮੀਣ ਮੰਗ 'ਚ ਸੁਧਾਰ ਅਤੇ ਸਰਕਾਰੀ ਖਰਚ 'ਚ ਤੇਜ਼ੀ ਕਾਰਨ ਭਾਰਤੀ ਕੰਪਨੀਆਂ ਦੀ ਆਮਦ ਚਾਲੂ ਵਿੱਤੀ ਸਾਲ ਦੀ ਚੌਥਾਈ ਤਿਮਾਹੀ 'ਚ ਸੱਤ ਤੋਂ ਅੱਠ ਫੀਸਦੀ ਦੀ ਦਰ ਨਾਲ ਵਧਣ ਦੀ ਉਮੀਦ ਹੈ। ਆਈਸੀਆਰਏ ਨੂੰ ਉਮੀਦ ਹੈ ਕਿ ਗਲੋਬਲ ਸਿਆਸੀ ਵਿਕਾਸ ਅਤੇ ਭਾਰਤ ਤੋਂ ਵਸਤੂਆਂ ਦੀ ਬਰਾਮਦ ਤੇ ਦਬਾਅ ਦੇ ਕਾਰਨ ਨਿੱਜੀ ਪੂੰਜੀ ਖਰਚੇ ਸੀਮਿਤ ਰਹਿਣਗੇ। ਇਸ ਦੇ ਬਾਵਜੂਦ ਇਲੈਕਟ੍ਰੋਨਿਕਸ, ਸੈਮੀਕੰਡਕਟਰ ਅਤੇ ਇਲੈਕਟ੍ਰਿਕ ਵਾਹਨ ਵਰਗੇ ਕੁਝ ਖੇਤਰਾਂ ਵਿੱਚ ਨਿਵੇਸ਼ ਵਧਦਾ ਰਹੇਗਾ। ਭਾਰਤ ਸਰਕਾਰ ਦੇ ਵੱਖ-ਵੱਖ ਉਤਪਾਦਨ ਸੰਬੰਧਿਤ ਪ੍ਰੋਤਸਾਹਨ ਪ੍ਰੋਗਰਾਮਾਂ ਦੁਆਰਾ ਨਿੱਜੀ ਨਿਵੇਸ਼ ਨੂੰ ਵੀ ਸਮਰਥਨ ਦਿੱਤਾ ਜਾਵੇਗਾ। ਰੇਟਿੰਗ ਏਜੰਸੀ ਨੇ ਕਿਹਾ ਕਿ ਭਾਰਤੀ ਕੰਪਨੀਆਂ ਦੇ ਸੰਚਾਲਨ ਲਾਭ ਮਾਰਜਨ ਦੇ ਵਿੱਚ ਪਿਛਲੀ ਤਿਮਾਹੀ 'ਚ ਸੁਧਾਰ ਦਿਖਾਈ ਦੇ ਰਿਹਾ ਹੈ ਅਤੇ ਇਹ ਅਠਾਰਾਂ ਪੁਆਇੰਟ ਦੋ ਤੋਂ ਅਠਾਰਾਂ ਪੁਆਇੰਟ ਚਾਰ ਫੀਸਦੀ ਤੇ ਰਹਿਣ ਦੀ ਸੰਭਾਵਨਾ ਹੈ। ਕਿੰਜਲ ਸ਼ਾਹ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਤੇ ਕੋ ਗਰੁੱਪ ਹੈੱਡ ਆਈਸੀਆਰਏ ਨੇ ਕਿਹਾ ਕਿ ਦਿਹਾਤੀ ਮੰਗ ਦੋ ਹਜ਼ਾਰ ਪੱਚੀ ਦੀ ਪਹਿਲੀ ਛਿਮਾਹੀ ਵਿੱਚ ਬਿਹਤਰ ਰਹਿਣ ਦੀ ਉਮੀਦ ਹੈ, ਜੋ ਕਿ ਸਾਉਣੀ ਦੀ ਚੰਗੀ ਫਸਲ ਅਤੇ ਮੌਜੂਦਾ ਹਾੜੀ ਸੀਜ਼ਨ ਵਿੱਚ ਅਨੁਕੂਲ ਅਨੁਮਾਨਾਂ ਦੇ ਸਮਰਥਨ ਵਿੱਚ ਹੈ। ਸ਼ਹਿਰੀ ਮੰਗ, ਜੋ ਕਿ ਪਿਛਲੀਆਂ ਕੁਝ ਤਿਮਾਹੀਆਂ ਤੋਂ ਸੁਸਤ ਹੈ, ਉਸ ਦੇ ਵਿੱਚ ਵੀ ਸੁਧਾਰ ਹੋਣ ਦੀ ਉਮੀਦ ਹੈ। ਸੂਚਨਾ ਤਕਨਾਲੋਜੀ ਸੈਕਟਰ ਦਾ ਮਾਲੀਆ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ 'ਚ ਪੰਜ ਪੁਆਇੰਟ ਇੱਕ ਫੀਸਦੀ ਵੱਧ ਕੇ ਦੋ ਸੌ ਬਿਆਸੀ ਪੁਆਇੰਟ ਛੇ ਅਰਬ ਡਾਲਰ ਹੋਣ ਦਾ ਅਨੁਮਾਨ ਹੈ। I T ਸੰਗਠਨ ਨੈਸਕਾਮ ਦੇ ਟੈਕਨੋਲੋਜੀ ਲੀਡਰਸ਼ਿਪ ਫੋਰਮ ਵਿੱਚ ਇਸ ਦੇ ਪ੍ਰਧਾਨ ਰਾਜੇਸ਼ ਨਾਬਿਆਰ ਨੇ ਸੋਮਵਾਰ ਨੂੰ ਕਿਹਾ ਕਿ ਉਦਯੋਗ ਦਾ ਮਾਲੀਆ ਦੋ ਹਜ਼ਾਰ ਪੱਚੀ ਛੱਬੀ 'ਚ ਤਿੰਨ ਅਰਬ ਅਮਰੀਕੀ ਡਾਲਰ ਨੂੰ ਪਾਰ ਕਰਨ ਦੀ ਸੰਭਾਵਨਾ ਹੈ, ਜੋ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਪੱਧਰ ਤੋਂ ਲਗਭਗ ਛੇ ਫੀਸਦੀ ਜ਼ਿਆਦਾ ਹੈ। ਨੈਸਕੌਮ ਦੇ ਅੰਦਾਜ਼ੇ ਮੁਤਾਬਕ ਇਸ ਸਾਲ ਟੈਕਨੋਲੋਜੀ ਸੈਕਟਰ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਗਿਣਤੀ ਇੱਕ ਪੁਆਇੰਟ ਛੱਬੀ ਲੱਖ ਵੱਧ ਕੇ ਅਠਵੰਜਾ ਲੱਖ ਹੋ ਗਈ। ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਰਵਾਇਤੀ I T ਸੇਵਾਵਾਂ ਦੇਣ ਵਾਲੀਆਂ ਕੰਪਨੀਆਂ ਦਾ ਮਾਲੀਆ ਚਾਰ ਪੁਆਇੰਟ ਤਿੰਨ ਫੀਸਦੀ ਵੱਧ ਕੇ ਇੱਕ ਸੌ ਸੈਂਤੀ ਪੁਆਇੰਟ ਇੱਕ ਅਰਬ ਡਾਲਰ ਹੋ ਜਾਵੇਗਾ, ਜਦਕਿ ਬਿਜ਼ਨਸ ਪ੍ਰੋਸੈਸ ਆਊਟਸੋਰਸ ਸੋਰਸਿੰਗ ਦਾ ਮਾਲੀਆ ਆਊਟਸੋਰਸਿੰਗ ਦਾ ਮਾਲੀਆ ਚਾਰ ਪੁਆਇੰਟ ਸੱਤ ਫੀਸਦੀ ਵੱਧ ਕੇ ਚੁਰੰਜਾ ਪੁਆਇੰਟ ਛੇ ਅਰਬ ਡਾਲਰ ਹੋ ਜਾਵੇਗਾ। ਇੰਜੀਨੀਅਰਿੰਗ, ਖੋਜ ਅਤੇ ਵਿਕਾਸ ਕੰਪਨੀਆਂ ਦੇ ਮਾਲੀਏ ਮਾਲੀਏ ਵਿੱਚ ਸੱਤ ਪ੍ਰਤੀਸ਼ਤ ਦੀ ਦਰ ਨਾਲ ਸਭ ਤੋਂ ਵੱਧ ਵਾਧਾ ਹੋਣ ਦੀ ਸੰਭਾਵਨਾ ਹੈ ਅਤੇ ਇਹ ਡਾਲਰ ਛਪੰਜਾ ਪੁਆਇੰਟ ਛੇ ਬਿਲੀਅਨ ਹੋਣ ਦੀ ਸੰਭਾਵਨਾ ਹੈ। ਕੰਪਨੀਆਂ ਦਾ ਘਰੇਲੂ ਮਾਲੀਆ ਸੱਤ ਫੀਸਦੀ ਵੱਧ ਕੇ ਡਾਲਰ ਅਠਵੰਜਾ ਪੁਆਇੰਟ ਦੋ ਬਿਲੀਅਨ ਹੋ ਜਾਵੇਗਾ, ਜੋ ਕਿ ਨਿਰਯਾਤ ਮਾਲੀਏ ਵਿੱਚ ਚਾਰ ਪੁਆਇੰਟ ਛੇ ਫੀਸਦੀ ਵਾਧੇ ਤੋਂ ਵੱਧ ਹੈ। ਡਾਲਰ ਦੋ ਸੌ ਚੌਵੀ ਪੁਆਇੰਟ ਚਾਰ ਬਿਲੀਅਨ ਹੋਣ ਦਾ ਅਨੁਮਾਨ ਹੈ। ਦੋਸਤੋ, ਤੁਸੀਂ ਇਸ ਅਪਡੇਟ ਬਾਰੇ ਆਪਣੀ ਕੀ ਰਾਏ ਰੱਖਦੇ ਹੋ? ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।